ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਪੰਜਾਬ ਦੇ ਯੋਧੇ ਦੇ ਬਾਰੇ ਜਿਸ ਦੇ ਨਾਮ ਰਿਕਾਰਡ ਹੈ ਕਿ ਉਹ ਇੰਡੀਆ ਦੀਆਂ ਜਿਹੜੀਆਂ ਤਿੰਨ ਫੋਰਸ ਨੇ, ਤਿੰਨ ਆਰਮਡ ਫੋਰਸ ਨੇ, ਏਅਰ ਫੋਰਸ, ਨੇਵੀ ਤੇ ਥਲ ਸੈਨਾ, ਇਹ ਰਿਕਾਰਡ ਹੈ ਕਿ ਇਹ ਇਕਲੌਤੇ ਅਜਿਹੇ ਇਨਸਾਨ ਨੇ ਜਿਹੜੇ ਤਿੰਨ ਦੀ ਤਿੰਨ ਫੋਰਸ ਦੇ ਵਿੱਚ ਆਪਣੀ ਸਰਵਿਸ ਦੇ ਚੁੱਕੇ ਨੇ। ਇਹਨਾਂ ਤੋਂ ਪਹਿਲਾਂ ਤੇ ਇਹਨਾਂ ਤੋਂ ਬਾਅਦ ਵੀ ਅਜਿਹਾ ਕੋਈ ਵੀ ਇੰਡੀਆ ਦਾ ਇਨਸਾਨ ਨਹੀਂ ਹੋਇਆ ਜਿਸ ਨੇ ਤਿੰਨੇ ਦੀ ਤਿੰਨੇ ਫੋਰਸ ਦੇ ਵਿੱਚ ਆਪਣੀ ਸਰਵਿਸ ਦਿੱਤੀ ਹੋਵੇ। ਸਰਦਾਰ ਪ੍ਰਿਥਵੀਪਾਲ ਸਿੰਘ ਗਿੱਲ ਦਾ ਜਨਮ ਹੋਇਆ ਸੀ ਫਰੀਦਕੋਟ ਦੇ ਪੱਖੀ ਪਿੰਡ ਦੇ ਵਿੱਚ। ਉੱਨੀ ਸੌ ਬਿਆਲੀ ਦੇ ਵਿੱਚ ਗਿੱਲ ਸਾਹਿਬ ਸਭ ਤੋਂ ਪਹਿਲੀ ਵਾਰ Royal Indian Air Force as a cadet join ਕਰਦੇ ਨੇ। ਸਰਦਾਰ ਪ੍ਰਿਥਵੀਪਾਲ ਸਿੰਘ ਗਿੱਲ ਨੂੰ ਜੇਕਰ ਆਪਣੇ ਪਿਤਾ ਦਾ ਡਰ ਨਾ ਹੁੰਦਾ ਤਾਂ ਇਹ ਸ਼ਾਇਦ ਸਾਰੀ ਉਮਰ ਏਅਰ ਫੋਰਸ ਦੇ ਵਿੱਚ ਹੀ ਰਹਿੰਦੇ, ਪਰ ਗਿੱਲ ਸਾਹਿਬ ਆਪਣੇ ਪਿਤਾ ਦੇ ਕਹਿਣ ਤੇ ਏਅਰ ਫੋਰਸ ਨੂੰ ਛੱਡ ਕੇ ਨੇਵੀ ਜੁਆਇਨ ਕਰ ਲੈਂਦੇ ਨੇ ਤੇ ਨੇਵੀ ਤੋਂ ਬਾਅਦ ਫਿਰ ਇਹ ਆਰਮੀ ਜੁਆਇਨ ਕਰ ਲੈਂਦੇ ਨੇ ਤੇ ਜਦੋਂ ਇਹ ਰਿਟਾਇਰਡ ਹੁੰਦੇ ਨੇ ਤਾਂ ਇਹ ਦੇਸ਼ ਦੇ ਇਕਲੌਤੇ ਅਜਿਹੇ ਅਧਿਕਾਰੀ ਹੁੰਦੇ ਨੇ ਜਿਨ੍ਹਾਂ ਨੇ ਇੰਡੀਆ ਦੀਆਂ ਤਿੰਨ ਜਿਹੜੀਆਂ ਆਰਮਡ ਸਰਵਿਸ ਨੇ ਤਿੰਨਾਂ ਦੇ ਵਿੱਚ ਹੀ ਕੰਮ ਕੀਤਾ ਹੁੰਦਾ ਹੈ। ਮਤਲਬ ਕਿ ਜਲ ਸੈਨਾ ਦੇ ਵਿੱਚ ਵੀ, ਏਅਰ ਫੋਰਸ ਦੇ ਵਿੱਚ ਵੀ ਅਤੇ ਥਲ ਸੈਨਾ ਦੇ ਵਿੱਚ ਵੀ। ਸਰਦਾਰ ਪ੍ਰਿਥਵੀਪਾਲ ਸਿੰਘ ਗਿੱਲ ਨੇ ਉੱਨੀ ਸੌ ਪੈਂਹਠ ਦੇ ਵਿੱਚ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਹੋਈ ਸੀ ਉਸ ਦੇ ਵਿੱਚ ਵੀ ਹਿੱਸਾ ਲਿਆ ਸੀ। ਜੰਮੂ ਕਸ਼ਮੀਰ ਅਤੇ ਪੰਜਾਬ ਦੇ ਬਾਰਡਰ ਦੇ ਉੱਪਰ ਜਦੋਂ ਬਹੁਤ ਜ਼ਿਆਦਾ ਮਾੜੇ ਹਾਲਾਤ ਸਨ ਉਸ ਸਮੇਂ ਵੀ ਇਹਨਾਂ ਨੇ ਉਸ ਏਰੀਆ ਦੇ ਵਿੱਚ ਡਿਊਟੀ ਦਿੱਤੀ ਸੀ। ਪਰਵੰਤਰ ਦੇ ਕੋਲ ਪਹਾੜੀ ਜੰਗਲਾਂ ਦੇ ਵਿੱਚ ਆਪਣੀ ਡਿਊਟੀ ਦੇ ਦੌਰਾਨ ਇਹਨਾਂ ਨੇ ਕਈ ਸਾਲ ਉੱਥੇ ਗੁਜ਼ਾਰੇ ਨੇ ਤੇ ਹੁਣ ਤੋਂ ਚਾਰ ਸਾਲ ਪਹਿਲਾਂ ਆਪਣਾ ਸੌਵਾਂ ਜਨਮ ਦਿਨ ਮਨਾਉਣ ਤੋਂ ਬਾਅਦ ਇਹ ਮਹਾਨ ਇਨਸਾਨ ਦੁਨੀਆ ਤੋਂ ਕੂਚ ਕਰ ਗਿਆ। ਰਿਟਾਇਰਡ ਕਰਨਲ ਸਰਦਾਰ ਪ੍ਰਿਥਵੀਪਾਲ ਸਿੰਘ ਗਿੱਲ ਨੇ ਅੰਗਰੇਜ਼ਾਂ ਦੀ ਰਾਇਲ ਇੰਡੀਅਨ ਏਅਰ ਫੋਰਸ ਦੇ ਵਿੱਚ ਬਤੌਰ ਪਾਇਲਟ ਜੁਆਇਨਿੰਗ ਕੀਤੀ ਸੀ। ਇਹ ਕਰਾਚੀ ਦੇ ਵਿੱਚ ਫਲਾਈਟ ਕੈਡੇਟ ਸਨ। ਉੱਥੇ ਇਹਨਾਂ ਨੇ ਸਾਲ ਭਰ ਤੋਂ ਜ਼ਿਆਦਾ ਸਮਾਂ ਗੁਜ਼ਾਰਿਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਫਿਰ ਆਪਣੇ ਪਿਤਾ ਦੇ ਕਹਿਣ ਤੇ ਇਹ ਵਾਪਸ ਆ ਜਾਂਦੇ ਨੇ ਕਿਉਂਕਿ ਇਹਨਾਂ ਦੇ ਪਿਤਾ ਜੀ ਨੂੰ ਲੱਗਦਾ ਸੀ ਕਿ ਇਹ ਜਹਾਜ਼ ਦੇ ਹਾਦਸੇ ਦੌਰਾਨ ਮਾਰੇ ਜਾਣਗੇ। ਦੀ ਟ੍ਰਿਬਿਊਨ ਨੂੰ ਦਿੱਤੀ ਗਈ ਇੱਕ ਇੰਟਰਵਿਊ ਦੇ ਵਿੱਚ ਸਰਦਾਰ ਪ੍ਰਿਥਵੀਪਾਲ ਸਿੰਘ ਦੱਸਦੇ ਨੇ ਕਿ ਉਹਨਾਂ ਦੇ ਪਿਤਾ ਜੀ ਵੀ ਫੌਜ ਦੇ ਵਿੱਚ ਕੈਪਟਨ ਸਨ। ਇਹ ਸਿਰਫ ਤੇਈ ਸਾਲ ਦੀ ਉਮਰ ਦੇ ਵਿੱਚ ਨੇਵੀ ਦਾ ਹਿੱਸਾ ਬਣ ਗਏ ਸਨ। ਉੱਨੀ ਸੌ ਤਰਤਾਲੀ ਤੋਂ ਲੈ ਕੇ ਉੱਨੀ ਸੌ ਅੜਤਾਲੀ ਤੱਕ ਇਹ ਇੰਡੀਅਨ ਨੇਵੀ ਦੇ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ ਇਹ ਇੱਕ ਇੰਡੀਅਨ ਸਰਕਾਰੀ ਏਜੰਸੀ ਦੇ ਨਾਲ ਜੁੜ ਜਾਂਦੇ ਨੇ। ਵਾਪਸ ਆਏ ਤਾਂ ਸਨ ਉੱਨੀ ਸੌ ਇਕਵੰਜਾ ਦੇ ਵਿੱਚ ਇਹ ਇੰਡੀਅਨ ਆਰਟਿਲਰੀ ਰੈਜੀਮੈਂਟ ਦਾ ਹਿੱਸਾ ਬਣ ਜਾਂਦੇ ਨੇ। ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਇੰਡੀਆ ਪਾਕਿਸਤਾਨ ਦੀ ਜੰਗ ਲੱਗਦੀ ਹੈ ਤਾਂ ਉਸ ਸਮੇਂ ਗਿੱਲ ਸਾਹਿਬ ਗਨਰ ਆਫੀਸਰ ਸਨ ਤੇ ਕਰਨਲ ਦੀ ਰੈਂਕ ਦੇ ਉੱਪਰ ਪਹੁੰਚਣ ਤੋਂ ਬਾਅਦ ਇਹ ਉੱਨੀ ਸੌ ਸੱਤਰ ਦੇ ਵਿੱਚ ਰਿਟਾਇਰਮੈਂਟ ਲੈ ਲੈਂਦੇ ਨੇ। ਉੱਨੀ ਸੌ ਪੈਂਹਠ ਦੀ ਇੰਡੀਆ ਪਾਕਿਸਤਾਨ ਦੀ ਜੰਗ ਵਿੱਚ ਸਰਦਾਰ ਪ੍ਰਿਥਵੀਪਾਲ ਸਿੰਘ ਗਿੱਲ ਇਕਹੱਤਰ ਮੀਡੀਅਮ ਰੈਜੀਮੈਂਟ ਦੀ ਅਗਵਾਈ ਕਰ ਰਹੇ ਸੀ। ਦੀ ਟ੍ਰਿਬਿਊਨ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਸਰਦਾਰ ਗਿੱਲ ਸਾਹਿਬ ਦੱਸਦੇ ਨੇ ਕਿ ਜਦੋਂ ਪਾਕਿਸਤਾਨ ਦੇ ਨਾਲ ਉੱਨੀ ਸੌ ਪੈਂਹਠ ਦੀ ਜੰਗ ਚੱਲ ਰਹੀ ਸੀ ਤਾਂ ਉਸ ਸਮੇਂ ਪਾਕਿਸਤਾਨੀ ਸਾਡੇ ਤੋਪ ਦੀਆਂ ਬੈਟਰੀਆਂ ਕੱਢ ਕੇ ਲੈ ਜਾਂਦੇ ਨੇ ਤੇ ਬਿਨਾਂ ਬੈਟਰੀਜ਼ ਤੋਂ ਇਹ ਵੱਡੀਆਂ ਤੋਪ ਕਿਸੇ ਵੀ ਕੰਮ ਦੀਆਂ ਨਹੀਂ ਸੀ। ਗਿੱਲ ਸਾਹਿਬ ਦੱਸਦੇ ਨੇ ਕਿ ਜਿਵੇਂ ਸਾਨੂੰ ਪਤਾ ਲੱਗਦਾ ਹੈ ਕਿ ਪਾਕਿਸਤਾਨੀ ਸਾਡੀ ਬੈਟਰੀਜ਼ ਲੈ ਗਏ ਨੇ, ਅਸੀਂ ਉਹਨਾਂ ਦਾ ਪਿੱਛਾ ਕਰਦੇ ਹਾਂ ਤੇ ਉਹਨਾਂ ਨੂੰ ਮਾਰ ਕੇ ਉਹ ਬੈਟਰੀਜ਼ ਵਾਪਸ ਲੈ ਕੇ ਆਉਂਦੇ ਹਾਂ। ਇੰਟਰਵਿਊ ਦੇ ਵਿੱਚ ਉਹ ਦੱਸਦੇ ਨੇ ਕਿ ਇੱਕ ਗਨਰਸ ਦੇ ਲਈ ਸਭ ਤੋਂ ਜ਼ਿਆਦਾ ਪਵਿੱਤਰ ਚੀਜ਼ ਉਸ ਦੀ ਗਨ ਹੀ ਹੁੰਦੀ ਹੈ ਤੇ ਸਾਡੇ ਲਈ ਇੱਕ ਬਹੁਤ ਵੱਡੀ ਗੱਲ ਸੀ ਕਿ ਉਹ ਸਾਡੀ ਗਨ ਦੀਆਂ ਬੈਟਰੀਜ਼ ਲੈ ਗਏ। ਏਅਰ ਫੋਰਸ ਨੂੰ ਛੱਡ ਕੇ ਨੇਵੀ ਦੇ ਵਿੱਚ ਆ ਜਾਂਦੇ ਨੇ ਤੇ ਨੇਵੀ ਇਹਨਾਂ ਨੂੰ ਛੱਡਣੀ ਪੈ ਜਾਂਦੀ ਹੈ ਕਿਉਂਕਿ ਇਹਨਾਂ ਦੇ ਫੇਫੜਿਆਂ ਦੇ ਵਿੱਚ ਪਾਣੀ ਪੈ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਥਲ ਸੈਨਾ ਨੂੰ ਜੁਆਇਨ ਕਰ ਲੈਂਦੇ ਨੇ। ਮਤਲਬ ਕਿ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਸੀ ਇਹ ਕੁਦਰਤ ਨੇ ਆਪ ਪਲਾਨ ਕੀਤਾ ਹੋਇਆ ਸੀ ਕਿ ਇਹਨਾਂ ਨੇ ਇੱਕ ਬਾਈ ਇੱਕ ਤਿੰਨੇ ਸੈਨਾ ਦੇ ਵਿੱਚ ਆਪਣੀ ਸਰਵਿਸ ਦੇਣੀ ਹੈ। ਤੇ ਸਰਦਾਰ ਗਿੱਲ ਸਾਹਿਬ ਦੀ ਵਾਈਫ ਦਾ ਨਾਮ ਸੀ ਪਰਮਿੰਦਰ ਕੌਰ ਗਿੱਲ। ਜਦੋਂ ਗਿੱਲ ਸਾਹਿਬ ਰਿਟਾਇਰਡ ਹੁੰਦੇ ਨੇ ਤਾਂ ਇਹ ਵਾਪਸ ਫਿਰ ਤੋਂ ਖੇਤੀਬਾੜੀ ਦੇ ਕਿੱਤੇ ਦੇ ਵਿੱਚ ਲੱਗ ਜਾਂਦੇ ਨੇ, ਚੌਲ ਅਤੇ ਕਣਕ ਦੀ ਪੈਦਾਵਾਰ ਕਰਨ ਲੱਗ ਜਾਂਦੇ ਨੇ ਜਿਵੇਂ ਕਿ ਆਮ ਹਰ ਕੋਈ ਪੰਜਾਬੀ ਕਰਦਾ ਹੈ ਜਾਂ ਕਿਸਾਨ ਕਰਦਾ ਹੈ ਤੇ ਆਪਣੇ ਆਖਰੀ ਸਮੇਂ ਤੱਕ ਗਿੱਲ ਸਾਹਿਬ ਪਾਰਕ ਅਤੇ ਫਾਰਮ ਦੇ ਵਿੱਚ ਡੇਲੀ ਜਾਂਦੇ ਸੀ ਤੇ ਰਾਸਤੇ ਦੇ ਵਿੱਚ ਜਿੰਨੇ ਵੀ ਬੱਚੇ ਮਿਲਦੇ ਸੀ, ਉਹਨਾਂ ਨੂੰ ਟੌਫੀਆਂ ਦਿੰਦੇ ਜਾਂਦੇ ਸੀ। ਇਹ ਇੱਕ ਅਜਿਹਾ ਪੰਜਾਬ ਦਾ ਹੀਰੋ ਹੈ ਜਿਸ ਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਕਿ ਅਜਿਹਾ ਵੀ ਕੋਈ ਇਨਸਾਨ ਹੈ ਇੰਡੀਆ ਦੇ ਵਿੱਚ ਜਿਹੜਾ ਕਿ ਤਿੰਨੇ ਦੀਆਂ ਤਿੰਨੇ ਆਰਮਡ ਫੋਰਸ ਦੇ ਵਿੱਚ ਸਰਵ ਕਰ ਚੁੱਕਿਆ ਹੈ। ਤੇ ਇਹ ਸਰਦਾਰ ਸਨ ਸਰਦਾਰ ਪ੍ਰਿਥਵੀਪਾਲ ਸਿੰਘ ਗਿੱਲ। ਇਹ ਸੀ ਸਾਡੀ ਇੱਕ ਛੋਟੀ ਜਿਹੀ ਜਾਣਕਾਰੀ ਸਰਦਾਰ ਗਿੱਲ ਸਾਹਿਬ ਦੇ ਬਾਰੇ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਤੁਹਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।